ਜਹਾਂਗੀਰ ਆਪ ਲਿਖਦਾ, ਉਹਦੀ ਇੱਕ ਲਿਖਤ ਹੈ ਹੱਥਾਂ ਦੀ ਲਿਖੀ। ਇਹ ਜਿੰਨੇ ਮੁਗਲ ਬਾਦਸ਼ਾਹ ਸਨ ਲਿਖਦੇ ਸਨ। ਬਾਬਰ ਨੇ ਲਿਖਿਆ ਤੁਜ਼ਕੇ ਬਾਬਰੀ, ਇਹਨੇ ਲਿਖਿਆ ਤੁਜ਼ਕੇ ਜਹਾਂਗੀਰੀ। ਉਸ ਦੇ ਵਿੱਚ ਲਿਖਦਾ ਹੈ, ਮੈਂ ਇੱਕ ਇਬਾਰਤ, ਕਿਉਂਕਿ ਜ਼ਿਆਦਾ ਉਹ ਤੁਹਾਡਾ ਟਾਈਮ ਖਰਾਬ ਕਰਨ ਵਾਲੀ ਗੱਲ ਹੋਵੇਗੀ, ਫਾਰਸੀ ਹੈ। ਮੁੱਦਤਹਾ ਬਖਾਤਰ ਸੇ ਗੁਜ਼ਸ਼ਤ ਕਿ ਈਨ ਦੁਕਾਨੇ ਬਾਤਲ ਰਾ ਬਰਤਰਫ ਬਾਇਦ ਸਾਖਤ। ਇਹ ਆਮ ਉਹਨਾਂ ਦੀ ਭਾਸ਼ਾ ਸੀ। ਕਹਿੰਦਾ ਮੁੱਦਤਾਂ ਤੋਂ ਮੇਰੇ ਮਨ ਵਿੱਚ ਲਾਲਸਾ ਸੀ ਕਿ ਆ ਜਿਹੜੀ ਗੋਇੰਦਵਾਲ ਵਿੱਚ ਗੁਰੂਆਂ ਦੀ ਇਹ ਚੌਂ ਪੰਜਾਂ ਪੁਸ਼ਤਾਂ ਤੋਂ ਦੁਕਾਨ, ਝੂਠ ਦੀ ਦੁਕਾਨ ਚੱਲ ਰਹੀ ਹੈ, ਇਹ ਬੰਦ ਕਰਦੇ ਆ। ਇਹਨਾਂ ਦੇ ਪਖੰਡ ਨੂੰ ਮੈਂ ਜਾਣਦਾ ਸਾਂ। ਮੁਸਲਮਾਨ ਵੀ ਸਿੱਖ ਬਣ ਰਹੇ ਨੇ। ਉਹ ਕਹਿੰਦੇ ਨੇ ਹਿੰਦੂ ਭੋਲੇ ਭਾਲੇ ਤੇ ਬਣਦੇ ਨੇ, ਮੁਸਲਮਾਨ ਵੀ ਬਣ ਰਹੇ ਨੇ, ਮੈਂ ਖਤਮ ਕਰਨਾ ਚਾਹੁੰਦਾ। ਉਸ ਨੇ ਇਹ ਆਪ ਲਿਖਿਆ। ਹੁਣ ਹਿਸਾਬ ਲਾ ਲਓ ਬਾਦਸ਼ਾਹ ਦੀ ਨੀਅਤ ਕੀ ਸੀ। ਜਦੋਂ ਸ਼ਿਕਾਇਤ ਹੋਈ, ਇੱਕ ਇਹਦਾ ਅਹਿਲਕਾਰ ਸੀ, ਉਹਦਾ ਨਾਂ ਸੀ ਸ਼ੇਖ ਫਰੀਦ ਬੁਖਾਰੀ। ਬੜਾ ਚੰਗਾ ਜਰਨੈਲ ਸੀ, ਥਾਂ ਥਾਂ ਉਹਨੇ ਜਿੱਤਾਂ ਪ੍ਰਾਪਤ ਕੀਤੀਆਂ। ਇਹ ਬੜਾ ਖੁਸ਼ ਸੀ ਉਸ ਬੰਦੇ ਤੇ। ਖੁਸਰੋ ਨੂੰ ਫੜਨ ਵਾਸਤੇ ਵੀ ਉਸ ਨੇ ਸਾਰਾ ਉਪਰਾਲਾ ਕੀਤਾ ਸੀ। ਇਸ ਨੇ ਉਸ ਨੂੰ ਇੱਕ ਲਕਬ ਦਿੱਤਾ, ਜਿਵੇਂ ਅਸੀਂ ਦਿੰਦੇ ਪੰਥ ਰਤਨ, ਜਿਹੜਾ ਕੋਈ ਬੜੀ ਪੰਥ ਦੀ ਸੇਵਾ ਕਰੇ ਉਹਨੂੰ ਪੰਥ ਰਤਨ ਇਹ ਲਕਬ ਅਸੀਂ ਦੇ ਦਿੰਦੇ ਆ। ਉਹਨੂੰ ਲਕਬ ਦਿੱਤਾ ਮੁਰਤਜ਼ਾ ਖਾਂ। ਮੁਰਤਜ਼ਾ ਦਾ ਅਰਥ ਕੀ ਹੈ? ਜਿਸ ਤੇ ਉਮੀਦ ਕੀਤੀ ਜਾਏ ਕਿ ਕੰਮ ਕਰ ਸਕਦਾ, ਭਰੋਸੇਯੋਗ, ਇਹਦਾ ਅਰਥ ਹੈ ਮੁਰਤਜ਼ਾ। ਨਾਂ ਸੀ ਸ਼ੇਖ ਫਰੀਦ ਬੁਖਾਰੀ। ਇਹਦੇ ਨਾਲ ਇੱਕ ਫਕੀਰ ਦਾ ਬੜਾ ਜੋੜ ਮੇਲ ਸੀ, ਉਹ ਸਰਹੰਦ ਦੇ ਰਹਿਣ ਵਾਲਾ ਸੀ ਤੇ ਸਿੱਖੀ ਦੇ ਬੜਾ ਹੀ ਖਿਲਾਫ ਸੀ। ਉਹ ਚਾਹੁੰਦਾ ਸੀ ਵੀ ਭਾਵੇਂ ਗੌਰਮੈਂਟ ਨੂੰ ਵਰਤਿਆ ਜਾਏ, ਨੌਕਰੀਆਂ ਲੋਕਾਂ ਨੂੰ ਦਵਾਈਆਂ ਜਾਣ, ਲਾਲਚ ਦਿੱਤੇ ਜਾਣ, ਇਹ ਮੁੱਢ ਤੋਂ ਨੇ, ਅੱਜ ਦਾ ਨਹੀਂ, ਲਾਲਚ ਦਿੱਤੇ ਜਾਣ ਤੇ ਮੁਸਲਮਾਨ ਬਣਾਏ ਜਾਣ। ਉਹ ਚਿੱਠੀਆਂ ਲਿਖਦਾ ਸੀ। ਸ਼ੇਖ ਫਰੀਦ ਬੁਖਾਰੀ ਨੂੰ ਜਹਾਂਗੀਰ ਨੇ ਆਪ ਲਿਖਦਾ ਹੈ ਕਿ ਮੈਂ ਗੁਰੂ ਅਰਜਨ ਦੇਵ ਦਾ ਘਰ ਘਾਟ, ਇਹ ਸ਼ਬਦ ਯਾਦ ਰੱਖਣੇ, ਗੁਰੂ ਅਰਜਨ ਦੇਵ ਵਾਸਤੇ ਕੱਲਾ ਨਹੀਂ, ਘਰ ਘਾਟ, ਬਾਲ ਬੱਚਾ, ਇਹ ਸਭ ਕੁਝ ਮੁਰਤਜ਼ਾ ਖਾਨ ਨੂੰ ਸੌਂਪ ਦਿੱਤੇ ਔਰ ਕਿਹਾ ਜਾਂ ਤੇ ਅਹਿਲੇ ਇਸਲਾਮ ਇਸਲਾਮ ਦੇ ਦਾਇਰੇ 'ਚ ਉਹਨਾਂ ਨੂੰ ਲੈ ਆਓ, ਨਹੀਂ ਤੇ ਇਹਨਾਂ ਨੂੰ ਕਾਨੂੰਨ ਯਾਸਾ ਅਨੁਸਾਰ। ਯਾਸਾ ਕੀ ਸੀ? ਅੱਜ ਤੁਹਾਡਾ।